ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਰੱਖਿਆ ਸੀ ਇੱਕ ਵੱਡਾ ਇਕੱਠ, ਉਸ ਤੋਂ ਪਹਿਲਾਂ ਹੀ ਆਗੂਆਂ ਨੂੰ ਕੀਤਾ ਘਰਾਂ ਦੇ ਵਿੱਚ ਨਜ਼ਰਬੰਦ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਬੀਤੀ ਦਿਨੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਨੌਜਵਾਨ ਦੇ ਉੱਪਰ ਸ਼ਿਵ ਸੈਨਾ ਦੇ ਆਗੂ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਹਮਲਾ ਕੀਤਾ ਗਿਆ ਸੀ। ਉਸ ਨੌਜਵਾਨ ਨੂੰ ਇਨਸਾਫ ਦਿਵਾਉਣ ਲਈ ਸਿੱਖ ਜਥੇਬੰਦੀਆਂ ਇਕੱਠੇ ਹੋਈਆਂ ਸੀ, ਜਿਸ ਤੋਂ ਬਾਅਦ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਵੱਡਾ ਇਕੱਠ ਨੌਜਵਾਨ ਦੇ ਹੱਕ ਵਿੱਚ ਰੱਖਿਆ ਗਿਆ ਸੀ, ਜਿਸ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਪਹੁੰਚਣਾ ਸੀ ਅਤੇ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣੀ ਸੀ ਕਿ ਨੌਜਵਾਨ ਨੂੰ ਬਣਦਾ ਇਨਸਾਫ ਦਿੱਤਾ ਜਾਵੇ ਜੋ ਉਸ ਦੀ ਕੁੱਟਮਾਰ ਹੋਈ ਹੈ। ਇਸ ਤੋਂ ਪਹਿਲਾਂ ਹੀ ਫਰੀਦਕੋਟ ਦੇ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਦੇ ਸੂਬਾ ਪ੍ਰਧਾਨ ਸਰਜੀਤ ਸਿੰਘ ਸਰਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈ। ਉਹਨਾਂ ਵੱਲੋਂ ਲਾਈਵ ਵੀਡੀਓ ਪਾ ਕੇ ਪ੍ਰਸ਼ਾਸਨ ਤੇ ਸਵਾਲ ਖੜੇ ਕੀਤੇ ਨੇ ਕਿ ਪ੍ਰਸ਼ਾਸਨ ਕਿਤੇ ਨਾ ਕਿਤੇ ਸ਼ਿਵ ਸੈਨਾ ਆਗੂਆਂ ਦਾ ਸ- ਸਾਥ ਦੇ ਰਿਹਾ ਹੈ, ਕਿਉਂਕਿ ਉਹਨਾਂ ਵੱਲੋਂ ਨੌਜਵਾਨ ਦੇ ਹੱਕ ਦੇ ਵਿੱਚ ਇਕੱਠ ਰੱਖਿਆ ਗਿਆ ਸੀ, ਪਰ ਸਰਕਾਰਾਂ ਵੱਲੋਂ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ ਹੈ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਕਹਿੰਦੇ ਨੇ ਸ਼ਰਨਜੀਤ ਸਿੰਘ ਸਰਾਂ।
ਆਹ ਹਾਲਾਤ ਵੇਖ ਲਓ ਸਰਕਾਰਾਂ ਦੇ। ਸ਼ਿਵ ਸੈਨਾ ਵਾਲਿਆਂ ਨੇ ਜੋ ਸ੍ਰੀ ਮੁਕਤਸਰ ਸਾਹਿਬ ਸਿੱਖ ਨੌਜਵਾਨ ਦੀ ਦਸਤਾਰ ਲਾਹੀ, ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ, ਉਸ ਮਾਮਲੇ ਦੇ ਵਿੱਚ ਅੱਜ ਸ੍ਰੀ ਮੁਕਤਸਰ ਸਾਹਿਬ ਜਿਹੜਾ ਧਰਨਾ ਦੇਣ ਜਾਣਾ ਸੀ ਤੇ ਅੱਜ ਸਵੇਰ ਹੀ ਸਵੇਰੇ ਹੀ ਜਿਹੜੀ ਆ ਪੁਲਿਸ ਸਵੇਰ ਦੀ ਜਿਹੜੀ ਆ ਉਹ ਘਰ ਦੇ ਮੂਹਰੇ ਖੜੀ ਹੋਈ ਆ। ਤੇ ਕੋਸ਼ਿਸ਼ ਕੀਤੀ ਸੀ ਇੱਕ ਦੋ ਵਾਰ ਜਾਣ ਦੀ, ਪਰ ਤੁਸੀਂ ਆਪ ਸਿਆਣੇ ਹੋ ਵੀ ਜੋ ਆਪਣੇ ਹਾਲਾਤ ਆ ਜਾਂ ਆਪਾਂ ਕਹਿ ਲਈਏ ਕਿ ਪੰਜਾਬ ਦੇ ਹਾਲਾਤ ਆ, ਤੇ ਸ਼ਿਵ ਸੋਨਾ ਸੈਨਾ ਵਾਲਿਆਂ ਦੇ ਹੱਕ ਦੇ ਵਿੱਚ ਜਿਹੜੀ ਆ ਉਹ ਪੁਲਿਸ ਇਸ ਵਕਤ ਖੜੀ ਹੋਈ ਆ। ਤੁਸੀਂ ਇਹ ਵੇਖੋ ਵੀ ਜਿਹਨੂੰ ਕੁੱਟਿਆ ਉਹਦੀ ਕੋਈ ਸੁਣਵਾਈ ਨਹੀਂ ਤੇ ਜਿਹਨੇ ਕੁੱਟਿਆ ਸ਼ਿਵ ਸੈਨਾ ਵਾਲਿਆਂ ਨੇ ਉਹਦੇ ਹੱਕ ਦੇ ਵਿੱਚ ਪ੍ਰਸ਼ਾਸਨ ਵੀ ਖੜਾ, ਉਹਦੇ ਹੱਕ ਦੇ ਵਿੱਚ ਲਗਾਤਾਰ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ, ਜਿਹੜਾ ਪ੍ਰਸ਼ਾਸਨ ਆ ਉਹ ਘਰਾਂ ਦੇ ਮੂਹਰੇ ਆ ਆ ਕੇ ਨਜ਼ਰਬੰਦ ਕਰ ਕਰਕੇ ਜਿਹੜਾ ਆਗੂਆਂ ਨੂੰ ਉਹ ਗ੍ਰਿਫਤਾਰ ਕਰ ਰਹੇ ਆ। ਸੋ ਇਸ ਤਰ੍ਹਾਂ ਨਾ ਤਾਂ ਆਵਾਜ਼ ਦਬਾਈ ਜਾ ਸਕਦੀ ਆ, ਨਾ ਆਵਾਜ਼ ਦਬਣੀ ਆ। ਪੰਜਾਬ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਸਾਡੇ ਤੇ ਨੱਥ ਪਾਉਣ ਨਾਲੋਂ, ਜਿਹੜੇ ਪੰਜਾਬ ਦੀ ਗੱਲ ਕਰਦੇ ਆ ਉਹਨਾਂ ਤੇ ਨੱਥ ਪਾਉਣ ਨਾਲੋਂ ਨੱਥ ਉਹਨਾਂ ਤੇ ਪਾਓ ਸ਼ਿਵ ਸੈਨਾ ਵਾਲਿਆਂ ਦੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਨੱਥ ਉਹਨਾਂ ਤੇ ਪਾਓ ਜਿਹੜੇ ਇਸ ਗੱਲ ਖਾਤਰ ਧਰਨਾ ਲਾਉਂਦੇ ਆ ਕਿ ਸਾਨੂੰ ਸਿਕਿਉਰਟੀਆਂ ਮਿਲਣ। ਸੋ ਰੁਪਿੰਦਰ ਸਿੰਘ ਪੰਜਗਰਾਈ ਉਹ ਨੌਜਵਾਨ ਜਿਹੜਾ, ਉਹਨੂੰ ਵੀ ਇਹਨਾਂ ਨੇ ਕਈ ਵਾਰ ਮੇਰੇ ਤੋਂ ਵੀ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਕਿੱਥੇ ਆ, ਪਰ ਉਹ ਰੁਪਿੰਦਰ ਸਿੰਘ ਪੰਜਗਰਾਈ ਕੁਦਰਤੀ ਤੌਰ ਤੇ ਉਹ ਬਾਹਰ ਸੀਗਾ। ਸੋ ਉਹ ਪਹੁੰਚੂਗਾ ਜ਼ਰੂਰ।
ਤੇ ਇੱਥੇ ਜਿਹੜੇ ਹਾਲਾਤ ਬਣੇ ਹੋਏ ਆ, ਇਹਨਾਂ ਨੇ ਮੈਨੂੰ ਪਤਾ ਲੱਗਿਆ ਵੀ ਘਰ ਦੇ ਬਾਹਰ ਵੀ, ਇੱਥੇ ਵੀ ਆ ਦੇਖੋ ਤੁਸੀਂ ਗੱਡੀਆਂ ਲਾਈਆਂ ਹੋਈਆਂ, ਤੇ ਇਹਨਾਂ ਨੇ ਫੋਰਸ ਆ ਜਿਹੜੀ ਉਹ ਅੱਗੇ ਵੀ ਚੌਂਕਾਂ ਦੇ ਵਿੱਚ ਲਾਈ ਹੋਈ ਆ ਤਾਂ ਕਿ ਕਿਤੇ ਵੀ ਜਾਇਆ ਨਾ ਜਾ ਸਕੇ। ਪਰਮਾਤਮਾ ਦੀ ਮਿਹਰ ਨਾਲ ਰਾਜ ਹੋਵੇ, ਸਾਡੇ ਕੋਲੇ ਹੈਲੀਕਾਪਟਰ ਹੋਵੇ ਤੇ ਅਸੀਂ ਇਹਨਾਂ ਨੂੰ ਪੁੱਛੀਏ ਵੀ ਨਾ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਪੰਜਾਬ ਦੀ ਆਵਾਜ਼ ਕਰ ਪੰਜਾਬ ਲਈ ਆਵਾਜ਼ ਬੁਲੰਦ ਕਰਦੇ ਆ, ਉਹਨਾਂ ਦੀ ਗੱਲ ਕਰਨ ਦੀ ਬਜਾਏ ਪ੍ਰਸ਼ਾਸਨ ਜਿਹੜਾ ਉਹ ਸ਼ਿਵ ਸੈਨਾ ਵਾਲਿਆਂ ਦੇ ਹੱਕ 'ਚ ਖੜਾ। ਦੇਖੋ ਕਿੱਡੀ ਵੱਡੀ ਗੱਲ ਆ। ਹੋ ਸਕਦਾ ਬੀਜੇਪੀ ਜਿਹੜੀ ਆ ਮਗਰੋਂ ਸੈਂਟਰ ਸਰਕਾਰ ਆ, ਉਹ ਵੀ ਪ੍ਰਸ਼ਾਸਨ ਨੂੰ ਕਹਿ ਰਹੀ ਹੋਵੇ ਵੀ ਤੁਸੀਂ ਨਹੀਂ ਇੱਥੇ ਇਕੱਠ ਨਹੀਂ ਹੋਣ ਦੇਣਾ, ਕਿ ਜੇ ਪ੍ਰਸ਼ਾਸਨ ਆਪਦੇ ਤੌਰ ਤੇ ਕਾਰਵਾਈ ਕਰੂਗਾ ਤਾਂ ਠੀਕ ਆ, ਨਹੀਂ ਤਾਂ ਫਿਰ ਸਿੱਖ ਪੰਥ ਜਾਂ ਸਿੱਖ ਕੌਮ ਆ ਜਿਹੜੀ ਉਹ ਆਪਦੇ ਤੌਰ ਤੇ ਕਾਰਵਾਈ ਕਰੂਗੀ, ਕਿਉਂਕਿ ਨੌਜਵਾਨ ਬਹੁਤ ਉਤਾਵਲੇ ਆ। ਤੇ ਸ਼ਿਵ ਸੈਨਾ ਵਾਲੇ ਵਾਲਿਆਂ ਦੇ ਪਹਿਲਾਂ ਜੋ ਹਾਲਾਤ ਆ ਉਹ ਤੁਹਾਨੂੰ ਵੀ ਪਤਾ ਹੈ। ਪਹਿਲਾਂ ਸ਼ਿਵ ਸੈਨਾ ਵਾਲਿਆਂ ਨੇ ਜੋ ਸਿਸਟਮ ਕ੍ਰੀਏਟ ਕੀਤਾ ਪੰਜਾਬ ਦੇ ਵਿੱਚ, ਇਹਨਾਂ ਨੂੰ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਰੱਖਿਆ ਹੋਇਆ ਸ਼ਿਵ ਸੈਨਾ ਵਾਲਿਆਂ ਨੂੰ, ਤੇ ਜਿਹੜੇ ਅਸਲ 'ਚ ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ, ਇਹਨਾਂ ਤੇ ਕੋਈ ਪਰਚੇ ਨਹੀਂ, ਇਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ। ਤੇ ਸਿੱਖ ਨੌਜਵਾਨ ਤੇ ਕੱਲ੍ਹ ਵੀ ਇਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਐਮ ਆਰ ਆਈ ਦੇ ਬਹਾਨੇ ਐਸ ਐਸ ਪੀ ਦਫ਼ਤਰ ਲਿਜਾਣ ਦੀ ਕੋਸ਼ਿਸ਼ ਕੀਤੀ ਉਹ ਸਿੱਖ ਨੌਜਵਾਨ ਨੂੰ। ਅਸੀਂ ਕੱਲ੍ਹ ਵੀ ਉੱਥੇ ਗਏ ਸੀਗੇ। ਪਰ ਇਸ ਤਰ੍ਹਾਂ ਆਵਾਜ਼ ਆ ਜਿਹੜੀ ਉਹ ਨਾ ਤਾਂ ਕਦੇ ਦਬਾਈ ਜਾ ਸਕਦੀ ਆ, ਨਾ ਦਬੂਗੀ। ਅੱਜ ਆਵਾਜ਼ ਦਬਾ ਲਓਗੇ, ਕੱਲ੍ਹ ਦਬਾ ਲਓਗੇ, ਪਰਸੋਂ ਦਬਾ ਲਓਗੇ, ਕਿਤੇ ਨਾ ਕਿਤੇ ਜਿਹੜੀ ਆਵਾਜ਼ ਆ ਇਹ ਜਿਹੜੀ ਬੁਲੰਦ ਹੋਊਗੀ ਹੋਊਗੀ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਸ ਤਰ੍ਹਾਂ ਦੇ ਧੱਕੇ ਜਿਹੜੇ ਉਹ ਕਰਨੇ ਬੰਦ ਕਰੇ, ਨਹੀਂ ਤਾਂ ਧਰਨੇ ਦਾ ਕੋਈ ਚੱਕਰ ਨਹੀਂ। ਧਰਨਾ ਅੱਜ ਨਾ ਲੱਗੂਗਾ, ਧਰਨਾ ਕੱਲ੍ਹ ਨਾ ਲੱਗੂਗਾ, ਧਰਨਾ ਪਰਸੋਂ ਨਾ ਲੱਗੂਗਾ, ਧਰਨਾ ਚੌਥੇ ਲੱਗੂਗਾ। ਪਰ ਸਾਰਿਆਂ ਨੂੰ ਬੇਨਤੀ ਆ ਕਿ ਜਿੰਨੇ ਵੀ ਜਿਨ੍ਹਾਂ ਨੂੰ ਵੀ ਨਜ਼ਰਬੰਦ ਨਹੀਂ ਕੀਤਾ ਗਿਆ, ਉਹ ਬਚ ਬਚਾ ਕੇ ਸ੍ਰੀ ਮੁਕਤਸਰ ਸਾਹਿਬ ਜ਼ਰੂਰ ਪਹੁੰਚੋ। ਸਾਡੀ ਜਥੇਬੰਦੀ ਵੱਲੋਂ ਅਗਵਾਈ ਦੇ ਵਿੱਚ ਰੁਪਿੰਦਰ ਸਿੰਘ ਪੰਜਗਰਾਈ ਉੱਥੇ ਜ਼ਰੂਰ ਪਹੁੰਚਣਗੇ ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਪੰਜਾਬ ਤੇ ਪੰਥ ਲਈ ਹਮੇਸ਼ਾ ਜਾਗਦੇ ਸੀ, ਜਾਗਦੇ ਹਾਂ, ਜਾਗਦੇ ਰਹਾਂਗੇ ਅਸੀਂ। ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਮੈਂ ਸ਼ਰਨਜੀਤ ਸਿੰਘ ਸਰਾਂ ਹਮੇਸ਼ਾ ਲਗਾਤਾਰ ਲੜਦਾ ਰਹੂੰਗਾ। ਪ੍ਰੋਬਲਮ ਸਿਰਫ ਇਹੀ ਸੀ ਕਿ ਕੱਲ੍ਹ ਅਸੀਂ ਉੱਥੇ ਗਏ ਸ੍ਰੀ ਮੁਕਤਸਰ ਸਾਹਿਬ, ਉੱਥੇ ਉਹਦੀ ਗੱਲਬਾਤ ਸੁਣੀ ਨੌਜਵਾਨ ਦੀ। ਗੱਲਬਾਤ ਸੁਣ ਕੇ ਅਸੀਂ ਇਹ ਬਿਆਨ ਦਿੱਤਾ ਸੀਗਾ ਕਿ ਜੇ ਪ੍ਰਸ਼ਾਸਨ ਜਿਹੜਾ ਉਹ ਕਾਰਵਾਈ ਨਾ ਕਰੂਗਾ, ਜੇ ਉਹਦੀ ਕਾਰਵਾਈ ਤੋਂ ਅਸੀਂ ਸੰਤੁਸ਼ਟ ਨਾ ਹੋਵਾਂਗੇ, ਤੇ ਸਿੱਖ ਪੰਥ, ਸਿੱਖ ਕੌਮ, ਨੌਜਵਾਨ ਆਪਦੇ ਤੌਰ ਤੇ ਕਾਰਵਾਈ ਕਰਨਗੇ।